ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਹਾਂ ਵਾਲਾਂ ਵਾਲੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ। ਇਸ ਦੇ ਦੋ ਹੀ ਪੱਲੇ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਨੇ ਚੱਕ ਲੈਣਾ ਹੈ ਜੀ ਅਤੇ ਇਸ ਦੇ ਵਿੱਚ ਆਪਾਂ ਵਾਲਾਂ ਨੂੰ ਉਂਗਲੀ ਅਤੇ ਅੰਗੂਠੇ ਨਾਲ ਇਕੱਠੇ ਕਰ ਲੈਣਾ ਹੈ। ਇਕੱਠੇ ਕਰਨ ਦੇ ਬਾਅਦ ਆਪਾਂ ਚੰਗੀ ਤਰ੍ਹਾਂ ਇਸ ਲੜ ਦੇ ਵਾਲਾਂ ਨੂੰ ਖਿਲਾਰ ਲੈਣਾ ਹੈ ਤੇ ਇਸ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਖੋਲ ਕੇ ਖਿੱਚ ਕੇ ਆਪਾਂ ਇਸ ਲੜ ਨੂੰ ਜਿਹੜਾ ਹੱਥ ਫੇਰਦੇ ਹੋਏ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ ਲੈਣਾ ਹੈ। ਉਂਗਲੀ ਅਤੇ ਅੰਗੂਠੇ ਦੇ ਨਾਲ ਆਪਾਂ ਇਸ ਲੜ ਦੇ ਵਿੱਚ ਵਾਲਾਂ ਨੂੰ ਇਕੱਠੇ ਕਰਾਂਗੇ ਅਤੇ ਚੰਗੀ ਤਰ੍ਹਾਂ ਇਸ ਲੜ ਦੇ ਵਾਲਾਂ ਨੂੰ ਵੀ ਆਪਾਂ ਖੋਲ ਲੈਣਾ ਹੈ ਅਤੇ ਹੱਥ ਫੇਰਦੇ ਹੋਏ ਖਿੱਚ ਕੇ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਖੋਲ ਲੈਣਾ ਹੈ। ਉਂਗਲੀ ਅਤੇ ਅੰਗੂਠੇ ਨਾਲ ਆਪਾਂ ਇਸ ਲੜ ਦੇ ਵਿੱਚ ਵੀ ਵਾਲਾਂ ਨੂੰ ਇਕੱਠੇ ਕਰ ਲਵਾਂਗੇ ਜੀ। ਇਸ ਲੜ ਦੇ ਵਾਲਾਂ ਨੂੰ ਚੰਗੀ ਤਰ੍ਹਾਂ ਆਪਾਂ ਖੋਲ ਕੇ ਜਿੱਥੇ ਆਪਾਂ ਇਸ ਤੋਂ ਪਹਿਲਾਂ ਵਾਲੇ ਲੜ ਦੇ ਵਾਲ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਦੇ ਵਾਲਾਂ ਨੂੰ ਜਿਹੜਾ ਸ਼ੁਰੂ ਕਰਾਂਗੇ ਅਤੇ ਚੰਗੀ ਤਰ੍ਹਾਂ ਇਸ ਲੜ ਦੇ ਵਾਲਾਂ ਨੂੰ ਵੀ ਆਪਾਂ ਖਿਲਾਰ ਕੇ ਇਸ ਲੜ ਨੂੰ ਖਿੱਚ ਕੇ ਹੱਥ ਫੇਰਦੇ ਹੋਏ ਜਿਹੜਾ ਲਗਾ ਦੇਣਾ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਤੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਅੱਖ ਤੱਕ ਖੋਲ ਲੈਣਾ ਹੈ। ਜਿਵੇਂ ਆਪਾਂ ਪਹਿਲਾਂ ਵਾਲੇ ਲੜਾਂ ਦੇ ਵਿੱਚ ਵਾਲਾਂ ਨੂੰ ਇਕੱਠੇ ਕੀਤਾ, ਉਸੇ ਤਰੀਕੇ ਦੇ ਨਾਲ ਆਪਾਂ ਇਸ ਲੜ ਦੇ ਵਿੱਚ ਵੀ ਉਂਗਲੀ ਅਤੇ ਅੰਗੂਠੇ ਨਾਲ ਵਾਲਾਂ ਨੂੰ ਇਕੱਠੇ ਕਰਾਂਗੇ ਅਤੇ ਇਸ ਲੜ ਨੂੰ ਵੀ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਲੜ ਦੇ ਵਲਾਂ ਨੂੰ ਖਿਲਾਰ ਕੇ ਆਪਾਂ ਇਸ ਲੜ ਨੂੰ ਖਿੱਚ ਕੇ ਜਿਹੜਾ ਲਗਾ ਦੇਣਾ ਹੈ ਜੀ। ਜੇ ਆਪਾਂ ਗੱਲ ਕਰੀਏ ਇਸ pagg ਦੀ ਲੈਂਥ ਦੀ, ਤਾਂ ਇਸ pagg ਦੀ ਲੈਂਥ ਆ ਜਿਹੜੀ ਉਹ 5.5 ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇਕਰ ਤੁਸੀਂ ਸ਼ੁਰੂ ਤੋਂ ਹੀ ਰੂਬੀਆ ਵੈਲ ਕੱਪੜੇ ਦੇ ਵਿੱਚ pagg ਬੰਨ੍ਹਦੇ ਹੋ ਤਾਂ ਤੁਸੀਂ ਉਸ ਕੱਪੜੇ ਦੇ ਵਿੱਚ ਵੀ ਜਿਹੜੀ ਇਹ pagg ਆ ਉਹ ਬੰਨ੍ਹ ਸਕਦੇ ਹੋ ਜੀ। ਹੁਣ ਆਪਾਂ ਵਲਾਂ ਨੂੰ ਹੋਰ ਜ਼ਿਆਦਾ ਜਿਹੜਾ ਸੰਘਣੇ ਕਰ ਲਵਾਂਗੇ ਜੀ। ਅਤੇ ਜੇਕਰ ਕੋਈ ਆਪਣਾ ਵਾਲਾ ਜਿਹੜਾ ਢਿੱਲਾ ਹੋਵੇਗਾ ਤਾਂ ਉਸਨੂੰ ਆਪਾਂ ਹੋਰ ਵੀ ਉਸ ਦੇ ਵਿੱਚ ਹੋਰ ਵਲ ਬਣਾਵਾਂਗੇ। ਵੀਡੀਓ ਚੰਗੀ ਲੱਗਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਸ pagg ਦੇ ਵਿੱਚ ਵਲਾਂ ਵਾਲੀ ਸਾਈਡ ਕੁੱਲ 5 ਲੜ ਆਉਣਗੇ ਤੇ ਉੱਪਰਲੇ ਪੇਚਾਂ ਵਾਲੀ ਸਾਈਡ ਕੁੱਲ 4 ਪੇਚ ਆਉਣਗੇ ਜੀ। ਹੁਣ ਆਪਾਂ ਆਪਣੀ ਸ਼ੇਪ ਨੂੰ ਥੋੜ੍ਹਾ ਜਿਹਾ ਸੈੱਟ ਕਰਾਂਗੇ ਤੇ ਉੱਪਰਲੇ ਪੇਚਾਂ ਨੂੰ ਸੈੱਟ ਕਰਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਵਾਰ ਜਿਹੜਾ ਇਸ ਲੜ ਦਾ ਉੱਪਰਲਾ ਪੱਲਾ ਹੋਵੇਗਾ ਉਸ ਨੂੰ ਆਪਾਂ ਅੱਧੀ ਅੱਖ ਤੱਕ ਖੋਲਾਂਗੇ ਅਤੇ ਜਿਵੇਂ ਆਪਾਂ ਪੇਚਾਂ ਵਾਲੀ pagg ਦੇ ਵਿੱਚ ਲੜ ਨੂੰ ਮੋੜਦੇ ਹਾਂ, ਉਸੇ ਤਰੀਕੇ ਦੇ ਨਾਲ ਆਪਾਂ ਇਸ ਲੜ ਨੂੰ ਜਿਹੜਾ ਮੋੜ ਕੇ ਚੰਗੀ ਤਰ੍ਹਾਂ ਹੱਥ ਫੇਰਦੇ ਹੋਏ ਸਾਫ਼ ਕਰਕੇ ਖਿੱਚ ਕੇ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ pagg ਦੀ ਜਿਹੜੀ ਸ਼ੇਪ ਆ ਉਹ ਕੰਪਲੀਟ ਹੋ ਚੁੱਕੀ ਆ ਜੀ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਜਿਹੜਾ ਰਹਿ ਚੁੱਕਿਆ ਹੈ। ਉਸ ਤੋਂ ਪਹਿਲਾਂ ਆਪਾਂ ਆਪਣੀ ਸ਼ੇਪ ਨੂੰ ਥੋੜ੍ਹਾ ਜਿਹਾ ਸੈੱਟ ਕਰਾਂਗੇ ਜੀ। ਅਤੇ ਹੁਣ ਆਪਣਾ ਇਹ ਜਿਹੜੇ ਵਲ ਹੋਣਗੇ ਉਹਨਾਂ ਨੂੰ ਸੈੱਟ ਕਰਾਂਗੇ ਅਤੇ ਜੇਕਰ ਕੋਈ ਵਲ ਜਿਹੜਾ ਢਿੱਲਾ ਹੋ ਜਾਵੇਗਾ ਉਸ ਨੂੰ ਆਪਾਂ ਉਸ ਦੇ ਵਿੱਚ ਆਪਾਂ ਹੋਰ ਵਲ ਬਣਾ ਕੇ ਉਸ ਨੂੰ ਜਿਹੜਾ ਆਪਣੀ pagg ਦੇ ਵਲਾਂ ਨੂੰ ਜਿਹੜਾ ਸੰਘਣੇ ਕਰ ਲੈਣਾ ਹੈ ਜੀ, ਕਰ ਲਵਾਂਗੇ ਅਤੇ ਆਪਣੀ ਸ਼ੇਪ ਨੂੰ ਥੋੜ੍ਹਾ ਜਿਹਾ ਸੈੱਟ ਕਰ ਲਵਾਂਗੇ ਜੀ।
ਹੁਣ ਆਪਾਂ ਆਪਣੇ ਉੱਪਰਲੇ ਜਿਹੜੇ ਉੱਪਰਲੀ ਸਾਈਡ ਦੇ ਪੇਚ ਹੋਣਗੇ, ਉਹਨਾਂ ਨੂੰ ਆਪਾਂ ਬਾਦ ਦੇ ਨਾਲ ਜਿਹੜਾ ਸਾਫ਼ ਆ ਉਹ ਕਰ ਲਵਾਂਗੇ। ਅਤੇ ਹੁਣ ਆਪਾਂ ਆਪਣੀ ਸ਼ੇਪ ਨੂੰ ਥੋੜ੍ਹਾ ਜਿਹਾ ਸੈੱਟ ਕਰਾਂਗੇ ਤੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਸੈੱਟ ਕਰਾਂਗੇ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਜਿੱਥੇ ਆਪਣੀ ਪੰਜਵੇਂ ਲੜ ਦੀ ਜਿਹੜੀ ਨੋਕ ਬਣਦੀ ਆ, ਉੱਥੇ ਆਪਾਂ pagg ਪੈਨ ਨੂੰ ਲਗਾਵਾਂਗੇ ਜੀ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਉਸਦੇ ਦੋ ਹੀ ਪੱਲਿਆਂ ਨੂੰ ਆਪਾਂ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ ਜੀ। ਅਤੇ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਆਪਾਂ ਇਸ ਤੋਂ ਪਹਿਲਾਂ ਲੜ ਲਗਾਇਆ ਸੀ ਉਸ ਦੇ ਉੱਤੇ ਰੱਖ ਕੇ ਹੱਥ ਫੇਰ ਕੇ ਸਾਫ਼ ਕਰ ਲੈਣਾ ਹੈ। ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਵਾਂਗੇ ਜੀ ਅਤੇ pagg ਪੈਨ ਦੇ ਥੱਲੇ ਰੱਖ ਕੇ ਆਪਾਂ ਇਸ ਲੜ ਨੂੰ ਘੁਮਾ ਘੁਮਾ ਦੇਣਾ ਹੈ। ਅਤੇ ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਕੇ ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀ, ਉਸ ਦੇ ਥੱਲੇ ਆਪਾਂ ਇਸ ਲੜ ਨੂੰ ਜਿਹੜਾ ਦੱਬ ਦੇਵਾਂਗੇ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ pagg ਦੀ ਜਿਹੜੀ ਸ਼ੇਪ ਆ ਉਹ ਕੰਪਲੀਟ ਹੋ ਚੁੱਕੀ, ਆਪਣੀ ਜਿਹੜੀ pagg ਦੀ ਫਰੰਟ ਸਾਈਡ ਆ ਉਹ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਜਿਹੜਾ ਰਹਿ ਚੁੱਕਿਆ ਹੈ ਜੀ। ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਆਪਾਂ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਲੜ ਨਾਲ ਢਕਾਂਗੇ ਜੀ। ਉਸ ਦੇ ਦੋ ਹੀ ਪੱਲੇ ਨੂੰ ਆਪਾਂ ਬਰਾਬਰ ਬਰਾਬਰ ਫੋਲਡ ਕਰਕੇ ਸਿਰ ਦੇ ਉੱਤੇ ਖਿਲਾਰ ਲੈਣਾ ਹੈ ਜੀ। ਵਲਾਂ ਵਾਲੀ ਸਾਈਡ ਤੋਂ ਛੇਵੇਂ ਲੜ, ਪੰਜਵੇਂ ਲੜ ਦੇ ਥੱਲੇ ਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਆਪਾਂ ਕੱਪੜੇ ਨੂੰ ਦੱਬ ਕੇ ਬੈਕ ਸਾਈਡ ਤੋਂ ਲੜ ਨੂੰ ਖਿੱਚ ਲੈਣਾ ਹੈ ਜੀ, ਜਿੱਧਰ ਆਪਣਾ ਜਿਹੜਾ ਸਿਰ ਆ ਕਵਰ ਹੋ ਜਾਵੇਗਾ ਜੀ। ਜੇਕਰ ਆਪਣਾ ਸਿਰ ਤਾਂ ਵੀ ਬਰੀਕ ਨੰਗਾ ਕਿਤੋਂ ਕਿਸੇ ਸਾਈਡ ਤੋਂ ਬਰੀਕ ਨੰਗਾ ਰਹਿ ਜਾਂਦਾ ਹੈ, ਤਾਂ ਆਪਾਂ ਉਸ ਨੂੰ ਬਾਅਦ ਦੇ ਨਾਲ ਜਿਹੜਾ ਕਵਰ ਕਰ ਲਵਾਂਗੇ ਜੀ। ਜਿਹੜਾ ਆਪਾਂ ਬੈਕ ਸਾਈਡ ਦਾ ਲੜ ਲਗਾਉਣਾ, ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਬੈਕ ਸਾਈਡ ਤੇ ਲਗਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।